ਕੋਚ ਕਹਿੰਦਾ ਜਿੰਨੀ ਕੁ ਮਜ਼ਬੂਤ ਕਿਸ਼ਤੀ ਬਣਾਈ ਭਾਵੇਂ ਸਾਰੇ ਜਾਣੇ ਬਹਿ ਜਾਓ ਵਿੱਚ।
ਭਾਜੀ, ਮੈਨੂੰ ਜਹਾਜ਼ ਵੀ ਆਉਂਦਾ।
ਕਿਹੜੇ ਕੰਮੀਂ ਹੋ ਗਿਆ ਪੇਟੀ ਛੱਡ ਕੇ ਵਿੱਚੇ ਹੀ।
ਜਾਂ ਤੁਹਾਨੂੰ ਸਾਰੇ ਟੱਬਰ ਨੂੰ ਬਹੁਤ ਕੁਝ ਆਉਂਦਾ ਜੀ ਤੁਹਾਨੂੰ।
ਮੈਨੂੰ ਜਹਾਜ਼ ਵੀ ਆਉਂਦਾ, ਮੈਂ ਜਹਾਜ਼ ਬਣਾਵਾਂ।
ਤੁਸੀਂ ਪੰਧੇਰਾਂ ਵਾਲੇ ਬਹੁਤ ਤਕੜੇ ਜਹਾਜੀ ਬੰਦੇ ਹੀ ਹੋ।
ਰੁਕੋ, ਮੈਂ ਜਹਾਜ਼ ਬਣਾਵਾਂ।
ਟਾਈਟੈਨਿਕ ਇਹਨੇ ਮੈਨੂੰ ਨਕਸ਼ਾ ਕਰਕੇ ਦਿੱਤਾ ਸੀ ਟਾਈਟੈਨਿਕ ਦਾ।
ਰੁਕ ਜਾ, ਮੈਂ ਜਹਾਜ਼।
ਇਹਦਾ ਕਰਕੇ ਡੁੱਬਾ ਸੀ। ਇਹ ਨਕਸ਼ਾ ਬਣਾਤਾ ਮਾੜਾ, ਉਹ ਡੁੱਬ ਗਿਆ ਸਾਲਾ। ਬਾਅਦ ਚ ਇਹਨੇ ਖੁਦਕੁਸ਼ੀ ਕਰ ਲਈ।
ਨਹੀਂ ਦੇਖ।
ਆਪ ਹੀ ਉਸੇ ਦਾ ਸੀ ਇਹ।
ਪੇਟੀ ਬਣਾਉਂਦੇ ਬਣਾਉਂਦੇ ਪਤੰਦਰ ਹੋਰ ਹੀ ਕੰਮਾਂ ਹੀ ਹੋ ਜਾਂਦੇ। ਲੋ ਮਿੱਤਰੋ, welcome ਆ ਜੀ ਅੱਜ ਦੇ ਨਵੇਂ ਬਲੌਗ 'ਚ। ਬਲੌਗ ਜਿੱਥੋਂ ਬੰਦ ਕੀਤਾ ਉਦੋਂ ਹੀ ਸ਼ੁਰੂ ਕਰ ਲਿਆ। ਬਾ ਇੰਨਾ ਕੰਮ ਆ ਵੀ ਪੇਟੀ ਨੂੰ ਲੇਜ਼ਰ ਲਾ ਲਿਆ ਆਪਣੇ ਵਾਲੀ ਨੂੰ। ਓਹੋ, ਕਿਸ਼ਤੀ ਦੇਖ ਲਾ, ਥੱਲੇ ਡੈਕ ਵੀ ਐਨ ਸਿੱਧੀ ਆ।
ਕਰਨ, ਰੁਕ ਜਾ।
ਇਹ ਲੜਾਕੂ ਜਹਾਜ਼ ਬਣਦਾ ਕਿ ਦੂਆ? ਮੈਂ ਇਦਾਂ ਦੇ ਲੜਾਕੂ ਬਹੁਤ ਬਣਾਏ ਜੀ। ਇਹ ਤਿੰਨ ਚਾਰ ਪਰ ਜਿਹਾ ਹੁੰਦਾ ਸੀ। ਉਡਾ ਕੇ ਦੇਖੀਏ।
ਫੂਕ ਮਾਰ ਕੇ ਦੇਖੀਏ।
ਲੈ, ਇਹ ਮੋਢੀ ਕ੍ਰੈਸ਼ ਹੋ ਗਿਆ। ਓਹੋ।
ਇਹ ਜਹਾਜ਼ ਇਹਨਾਂ ਵਰਗੇ ਕੱਚੇ ਵਾਲਿਆਂ ਵਾਲਾ ਜਹਾਜ਼ ਆ।
ਭਾਜੀ, ਆ ਤੋੜ ਦੇਣ ਲੱਗੀ ਕਿਸ਼ਤੀ।
ਇਹਨੇ ਦੇਖਣਾ ਕਿੱਦਾਂ ਬਣਾਈ ਮੈਂ। ਲਾ ਉਸਤਾਦ ਦੀ ਚੀਜ਼ ਮੋੜ ਮੋੜ
ਭਾਜੀ, ਮੈਂ ਦੇਖ ਲਾਂ ਦੋ।
ਪਰੀ ਹੱਥ ਨਾਲ ਉਸਤਾਦ ਦੇ ਗੋਡੇ ਹੱਥ ਨਾਲ।
ਭਾਜੀ, ਮੈਂ ਦੇਖ ਲੈਣ ਦੋ, ਮੈਨੂੰ ਯਾਦ ਭੁੱਲ ਗਈ।
ਉਹ ਯਾਰ ਦਾ ਦਿਮਾਗ ਤਾਂ ਇੱਕ ਪਾਸੇ ਨਾਲ ਚੱਲਦਾ।
ਅੱਧਾ ਤੇ ਦਿਮਾਗ ਚੱਲਦਾ।
ਹੁਣ ਵੀ ਕਿਹੜਾ ਬਣ ਜਾਣੀ ਜਦੋਂ ਸਾਰੀ ਖੋਲ ਬੈਠੀ ਆ। ਐਦਾਂ ਥੋੜੀ ਬਣਦੀ ਹੁੰਦੀ ਚੀਜ਼ ਕੋਈ।
ਲੱਗ ਗਿਆ ਪਤਾ।
ਚੱਲ ਅਗਰ ਜੋੜ ਕੇ ਦਿਖਾ। ਇਹ ਲੱਗ ਗਿਆ ਪਤਾ ਤੇ।
ਇੱਕ ਮਿੰਟ ਭਾਜੀ।
ਦਿਮਾਗ ਤੇ ਹਲੇ ਜ਼ੋਰ ਨਹੀਂ ਪਿਆ। ਉਹ ਵੇਲਾ ਪਿਆ ਕੋਈ ਕਲਾਕਾਰੀ ਕਰਨ। ਉਹ ਕਿੰਨੇ ਪਰਾਂ ਵਾਲਾ ਬਣਾ ਭਾਜੀ, ਕਿੰਨੇ ਪਰਾਂ ਵਾਲਾ।
ਉਹੀ ਬਣਾ ਕੇ ਤੈਨੂੰ ਪਾ ਦੇਣਾ ਇਹ ਚ। ਜਹਾਜ਼ ਬਣਾਇਆ ਨਹੀਂ ਕੋਈ ਗੱਲ।
ਹਾਂਜੀ।
ਕੰਮ ਦੋ ਤਿੰਨ ਖਿੱਚਦੇ ਆ ਨਾਲ ਨਾਲ, ਪੋਰਟ ਪੂਟ ਬਣ ਗਏ ਆ। ਪੇਟੀ ਇਹ ਵੀ ਰੈਡੀ ਹੋ ਚੱਲੀ ਆ। ਆਹ ਕਰੋ ਫਿਰ ਚੈੱਕ। ਇਦਾਂ ਕਹਿੰਦੇ ਨੇ ਝੋਟੇ ਦੇ ਸਿਰ ਜਿੱਡੀ ਪੇਟੀ ਲਾਤੀ ਆ ਇਹਨੂੰ। ਬਾਕੀ ਤੇ ਸੋਹਣਾ ਤੇ ਡੈਕੋਰੇਸ਼ਨ ਤੇ ਹੀ ਲੱਗਣਾ ਆ, ਕਿਉਂਕਿ ਹੁਣ ਲੱਗਦਾ ਇਹ ਪਤਲਾ ਪਤਲਾ, ਕਿਉਂਕਿ ਇਹਦੇ ਯੂ ਪੈਪ ਜਿਹੜਾ 27 ਇੰਚ, ਸਭ ਤੋਂ ਮੈਨੂੰ ਲੱਗਦਾ ਛੋਟੀ ਪੇਟੀ ਜਿਹੜੀ ਆ ਉਹ ਫਾਰਮ ਟਰੈਕ ਫੋਰਡ ਦੀ ਆ 27 ਇੰਚ ਦੀ। ਤੇ ਇਦਾਂ ਤਾਂ ਬਹੁਤ ਲੱਗਦਾ ਪਤਲਾ ਪਤਲਾ, ਜਿੱਦਾਂ ਪਹਿਲਾਂ ਲੱਗਦਾ ਹੁੰਦਾ ਸ਼ੁਰੂ ਸ਼ੁਰੂ 'ਚ। ਤੇ ਬਾਕੀ ਹੁਣ ਜੋ ਸਾਈਡਾਂ ਤੇ ਡੈਕੋਰੇਸ਼ਨ ਵਗੈਰਾ ਹੋਊਗੀ, ਫੇਰ ਬਣੂਗੀ ਗੱਲਬਾਤ। ਐਤਕੀ down ceiling ਵਗੈਰਾ ਸਾਰਾ ਕੁਝ ਆਪਾਂ ਬਦਲ ਦੇਣਾ।
ਉਹ ਮਿੱਤਰੋ, ਵਾਇਰਿੰਗ ਨਿਬੜਨ ਚੱਲੀ ਆਪਣੇ ਵਾਲੀ ਦੀ, ਮੋਟੀ ਮੋਟੀ ਨਿਬੜ ਚੱਲੀ ਮਤਲਬ। ਉਦਾਂ ਤਾਂ ਅਜੇ ਤੱਕ ਜੋ ਸਾਰਾ ਤਿਆਰ ਕਰਨਾ ਉਦੋਂ ਤੱਕ ਨਿਬੜਨੀ ਨਹੀਂਗੀ। ਕਰੋ ਚੈੱਕ ਤੈਨੂੰ ਜਿਹੜਾ ਆਪਾਂ ਐਤਕੀ ਲੈਦਰ ਲਾਇਆ, ਕਾਰਬਨ ਫਾਈਬਰ ਵਾਲੀ ਆਈਟਮ ਆ ਤੇ ਪੂਰਾ ਸਟ੍ਰੈਚੇਬਲ ਆ, ਮਤਲਬ ਐਨ ਫਟਣਾ ਫੁੱਟਣਾ ਵੀ ਨਹੀਂ ਛੇਤੀ। ਬਾਕੀ ਆਪਾਂ ਪੈਪ ਪੂਪ ਤੇ ਪਾਉਣਾ ਨਹੀਂਗਾ ਇੱਧਰਲੀ ਸਾਈਡ ਤੇ ਕੋਈ, ਕਿਉਂਕਿ ਆਪਣੇ ਫਰੇਮ ਹੀ ਆਉਣੇ ਆ ਸਾਰੇ, ਇਸ ਕਰਕੇ ਉਹ ਪੰਗਾ ਆਪਾਂ ਲੈਣਾ ਨਹੀਂਗਾ। ਤੇ ਬਾਕੀ ਮੇਰਾ ਵੀਰ ਓਕੇ ਰਿਪੋਰਟ ਆ ਕੰਮ ਸਾਰਾ। ਉਹ ਅਰਜਨ ਆਇਆ ਸੀਗਾ, ਉਹ ਬਾਈ ਪਤੰਦਰ ਮੈਨੂੰ ਲੱਗਦਾ ਪਹਿਲਾਂ ਹੀ ਕਦੇ ਲੂਹ ਲਾ ਕੇ ਲੈ ਕੇ ਆਏ ਵਾਇਰਿੰਗ, ਮੋਨੋ ਮੇਰੇ ਤੋਂ ਲੈ ਕੇ ਗਏ ਸੀ, ਮੈਨੂੰ ਲੱਗਦਾ ਹੋ ਗਿਆ 4-5 ਦਿਨ, ਤੇ ਬਾਅਦ 'ਚ ਮੋਨੋ ਕਰਤੀ ਲਾਲ ਬੱਤੀ ਤੇ। ਹੁਣ ਮੈਨੂੰ ਕਹਿੰਦੇ ਭਾਜੀ ਉਹ ਵਾਇਰਿੰਗ ਇੱਕ ਵਾਰੀ ਉਹਦੀ ਦੁਬਾਰਾ ਕਰ ਦਿਓ, ਵਾਇਰਿੰਗ ਥੱਲੇ ਵੱਢੀ ਹੋਈ, ਪਲੱਗ ਪਲੁੱਗ ਸੜਿਆ ਹੋਇਆ ਵਿੱਚ ਪਿਆ ਸਾਰਾ। ਤੇ ਉਹ ਜਦੋਂ ਹੁਣ ਲਾਈ ਆ ਤੇ ਉਹ ਲੀਡਾਂ ਲੂਡਾਂ ਬਹੁਤ ਗਰਮ ਹੋਣ ਡਈਆਂ, ਐਂਪ ਵੀ ਮੈਨੂੰ ਲੱਗਦਾ ਅੜਾਇਆ ਹੋਇਆ ਹੀ, ਐਂਪ ਅੱਧਾ ਚੱਲਦਾ ਅੱਧਾ ਚੱਲਦਾ ਨਹੀਂਗਾ, ਤੇ ਲੀਡਾਂ ਗਰਮ ਹੋਣ ਡਈਆਂ ਬਿਲਕੁਲ। ਮੈਂ ਕੀਤਾ ਮੈਸੇਜ, ਮੈਂ ਕਿਹਾ ਬਾਈ ਇਹਦੀਆਂ ਵਧਾਈਆਂ ਹੋਈਆਂ ਹੀ ਆ, ਮੋਟੇ ਪੈਸੇ ਲਾਓ ਥੋੜ੍ਹੇ ਜਿਹੇ, ਫੇਰ ਬਣੂਗੀ ਗੱਲ ਹੁਣ। ਲਓ ਵੀ ਮਿੱਤਰੋ, ਸਿਰਾ ਕਹਿੰਦੇ ਕਰਾਤਾ ਭੈਣ ਚੋ, ਕਿੱਦਾਂ ਕਹਿੰਦੇ ਹੁੰਦੇ ਆ। ਲਓ ਵੀ ਜੱਟੋ, ਇੱਕ ਵਾਰੀ ਫੇਰ ਕਰਾਤੀ ਅੱਤ ਪੂਰੀ, ਪੈਨ ਦੀ ਆ ਗਿਆ। ਮੈਂ 4 ਹੀ ਚਲਾਏ, 12 ਵਜੇ ਸੀਗੇ, ਤੇ ਮੈਂ ਕਹਿੰਦਾ ਟੀਨਾਂ ਦੀ ਧੰਨ ਧੰਨ ਕਰਾਤੀ, ਜਿਹਨੂੰ ਕਹਿ ਦਈਏ ਧੰਨ ਧੰਨ, ਪੂਰੀ ਸਿਰਾ ਕਰਾਤੀ ਟੀਨਾਂ ਦੀ, ਕੰਨਾਂ ਨੂੰ ਹੱਥ ਲਵਾ ਤੇ। ਸਵੇਰ ਨੂੰ ਤੁਹਾਨੂੰ ਚੈੱਕ ਕਰਾਵਾਂਗੇ। ਮੈਂ ਸਿਰਾ ਹੀ ਹੋ ਗਈ ਆਹ ਆਈਟਮ ਜਿਹੜੀ 700 ਆਰਮਐਸ ਵਾਲੀ ਆ ਨਾ, ਸਿਰਾ ਹੋ ਗਿਆ ਪੂਰਾ। ਤੇ ਬਾਕੀ ਮੋਨੋ ਆਪਣੇ ਸੇਮ ਆ ਕਰਤੇ ਫਿੱਟ। ਆ ਐਂਪ ਲੱਗਾ ਆ ਨਾ, ਮਤਲਬ ਪਤਾ ਨਹੀਂ ਆਪਾਂ ਕੰਮ ਉਹ ਜਿਹਾ ਕਰੀਦਾ, ਵਧੀਆ ਕਰੀਦਾ। ਆ ਜਦੋਂ ਦਾ ਆਪਾਂ ਟਰੈਕਟਰ ਤੇ ਸਿਸਟਮ ਲਾਇਆ ਆ, ਮੈਨੂੰ ਲੱਗਦਾ ਸਾਲ ਤੋਂ ਉੱਤੇ ਹੋ ਗਿਆ, ਤੇ ਉਦੋਂ ਦਾ ਆਪਣਾ ਇਹ ਐਂਪ ਟਿਕਿਆ ਹੋਇਆ। 2 ਚੈਨਲ ਦੇਖ ਲਓ, ਸਪੀਕਰ ਵੀ ਵਧੀਆ ਨਾ, ਸਿਰਾ ਕਮਾਲ। ਜਿੰਨੇ ਭਰਾਵਾਂ ਨੇ ਸੁਣਿਆ ਉਹਨਾਂ ਨੂੰ ਤਾਂ ਪਤਾ ਹੀ ਆਵਾਜ਼ ਕਿੰਨੀ ਸੋਹਣੀ ਆ ਨਾ ਸਪੀਕਰਾਂ ਦੀ, ਠੀਕ ਆ। ਬਾਕੀ ਮੋਨੋ ਵੀ ਆਪਣੇ ਸਾਰੇ ਉਦੋਂ ਦੇ ਹੀ ਲੱਗੇ ਹੋਏ ਆ। ਆਹ ਦੋ ਤਾਰਾਂ ਰਹਿ ਗਈਆਂ ਥੱਲੇ ਵਾਲੇ ਬੂਫਰਾਂ ਦੀਆਂ, ਬਾਹਰ ਕੱਢ ਲਈਆਂ ਸੀ। ਬਾਕੀ ਵਾਇਰਿੰਗ ਆਪਾਂ ਪੈਪ ਪੂਪ ਤਾਂ ਨਹੀਂ ਪਾਇਆ because of ਆਪਣੇ ਫਰੇਮ ਤਾਂ ਲੱਗਣਾ ਹੀ ਆ ਨਾ, ਫਿਰ ਫਾਇਦਾ ਕੋਈ ਨਹੀਂ ਪੈਪ ਪੂਪ ਪਾਉਣ ਦਾ। ਓਕੇ ਮੇਰਾ ਵੀਰ, ਬਾਕੀ ਆਹ ਪੇਟੀ ਹੋਈ ਆ ਰੈਡੀ ਇੱਕ, ਇਹ ਲਾਉਣੀ ਆ। ਉਹ ਆਪਣਾ ਪਰਲੀ ਸਾਈਡ ਵਾਲਾ ਮੋਨੋ ਲੱਗਾ ਹੁਣ ਮੇਰਾ ਇਰਾਦਾ ਪਲਾਨ ਆ ਵੀ ਉਹ ਤੋਂ ਬਦਲ ਦੇਣਾ, ਉਹਦੀ ਜਗ੍ਹਾ ਤੇ ਆਪਾਂ 1800 ਆਰਮਐਸ ਲਾ ਦੇਣਾ, ਜਾਂ 2000 ਜਾਂ 2500 ਆਰਮਐਸ, ਕਿਉਂਕਿ ਜਿਹੜਾ ਬੈਕ ਤੇ ਲਾਉਣੇ ਆ ਵੂਫਰ ਨਾ, ਉਹ ਹੋਰ ਆਈਟਮ ਲਾਉਣੀ ਆ। ਇੱਕ ਵਾਰੀ ਟਰੈਕਟਰ ਦੇਖੋ ਪਿੱਛੋਂ, ਵੈਨ ਦੀ ਆ ਗਿਆ ਜਹਾਜ਼ ਹੀ ਆ, ਇੱਕ ਪੇਟੀ ਨਹੀਂ ਲੰਮੀ ਲੱਗਦੀ, ਉੱਤੋਂ ਟਰੈਕਟਰ ਚੌੜਾ ਕਿੰਨਾ ਹੈ। ਬਾਕੀ ਇੱਧਰਲੀ ਸਾਈਡ ਤੋਂ ਸਾਰਾ ਖਾਲੀ ਆ, ਠੀਕ ਆ। ਇੱਧਰ ਕੱਲੀ ਆਪਾਂ ਅਰਥ ਵਾਲੀ ਇੱਕ ਤਾਰ ਛੱਡੀ ਆ, ਜੇ ਕੋਈ ਲਾਉਣਾ ਲੂਣਾ ਹੋਇਆ ਹਨਾ। ਤੇ ਲਾਈਟਾਂ ਲੂਟਾਂ ਦਾ ਰਸਤਾ ਸਾਰਿਆਂ ਦਾ ਆਪਾਂ ਇੱਥੋਂ ਚੱਕ ਲਈਦਾ ਫਿਰ ਇੱਕੋ ਤੋਂ, ਇੱਕ 10 ਦੀ ਪਾ ਲਈ ਆ। ਜਿੰਨੇ ਫਰੇਮ ਫਰੂਮ ਆ ਸਾਰਿਆਂ ਦੇ ਕਨੈਕਸ਼ਨ ਇੱਥੋਂ ਕਰ ਦੇਣੇ, ਆਰਾਮ ਨਾਲ ਇੱਥੇ ਬਹਿ ਕੇ ਆਪਦੇ ਕਨੈਕਸ਼ਨ ਕਰ ਸਕਦੇ ਆ। ਵਾਇਰਿੰਗ ਵੂਇਰਿੰਗ ਸੁੱਚ ਸੁੱਚ ਸਾਰਾ ਕੁਝ ਇੱਥੇ ਕਰਤਾ ਥੱਲੇ। ਇੱਥੋਂ ਦੀ ਆਪਦਾ ਬਹਿ ਕੇ ਆਰਾਮ ਨਾਲ ਕੰਮ ਕਰੋ ਤੇ ਉਸ ਤੋਂ ਬਾਅਦ 'ਚ ਪੈਪ ਪੂਪ ਪਾ ਕੇ ਤਾਰਾਂ ਬਾਹਰ ਕੱਢ ਦਿਓ। ਤੇ ਇੱਥੇ ਆ ਜਾਣੇ ਪਿੱਛੇ ਵਾਲੇ ਵੂਫਰ ਆਹ ਵਾਲੇ, ਲਓ ਮਿੱਤਰੋ, ਪੇਟੀ ਇੱਕ ਹੋਰ ਬਣਾਉਣ ਲੱਗੇ ਆ, 27 2 ਦੋ ਵੂਫਰ ਵਾਧਾ ਤੇ ਜੁਗਾੜ ਅੱਜ ਆਪਾਂ ਨਵਾਂ ਲੈ ਆਂਦਾ ਪਿੰਨਾਂ ਲਾਉਣ ਵਾਲਾ ਵੀ। ਅੱਗੇ ਆਪਾਂ ਇਕੱਲਾ ਮੰਨ ਲਓ ਸਟੈਪਲਰ ਗੰਨਾ ਜਿਹੜੀ ਉਹ ਯੂਜ਼ ਕਰੀਦੀ ਸੀਗੀ, ਤੇ ਹੁਣ ਆਪਾਂ ਵੀ ਆਈਟਮ ਲੈ ਆਂਦੀ। ਕਿਉਂ ਇਦਾਂ ਮੇਖਾਂ ਯਾਰ ਸੂਤ ਨਹੀਂ ਆਉਂਦਾ। ਇਹਦੇ ਨਾਲ ਇਦਾਂ ਆ ਵੀ ਦੋ ਬੰਦੇ ਆਰਾਮ ਨਾਲ ਪੇਟੀ ਬਣਾ ਸਕਦੇ ਆ ਸੌਖੇ ਤਰੀਕੇ ਨਾਲ, ਇਕੱਲਾ ਵੀ ਬਣਾ ਸਕਦਾ ਜੇ ਮਤਲਬ ਟਕਾ ਲਵੇ ਮਾੜੀ ਮੋਟੀ ਹੈ ਨਾ ਪੇਟੀ, ਤੇ ਕੋਈ ਤੰਗੀ ਵਾਲਾ ਕੰਮ ਨਹੀਂ। ਨਹੀਂ ਹਥੌੜੀ ਮਾਰੀ ਦੀ ਆ ਤਾਂ ਉਹ ਪੇਟੀ ਹਿੱਲ ਜਾਂਦੀ ਆ, ਕੁਛ ਵੀ ਹੋ ਜਾਂਦਾ ਨਾ ਜੁਗਾੜਮੈਂਟ ਉਹਦਾ ਕਰਕੇ। ਤੇ ਬਾਕੀ ਦੇਖਦੇ ਆ ਵਰਤ ਕੇ ਕੀ ਰਿਵਿਊ ਆ ਇਹਦਾ। ਤੇ ਦਨਾਲੀ ਲੈ ਆਂਦੀ ਇੱਕ ਹੋਰ ਠਾਹ ਠਾਹ ਕਰਾਉਣ ਨੂੰ, ਲਾਵਾਂ ਇੱਕ ਇਹ ਚ। ਭੈਣ ਚੋ ਗਾਂਹ ਤੀਜੇ ਪਿੰਡ ਹੀ ਪੰਚਾਰਾਂ ਦਾ ਸੀ ਇਹ ਚ, ਉਹ ਵਿੱਚ ਵਾੜਤੀ।
ਛੇ ਕੱਢੇ।
ਇਹ ਕੋਈ ਚੱਕਰ ਨਹੀਂ, ਇਹ ਤਾਂ ਆਪਾਂ ਸਾਫ਼ ਕਰ ਹੀ ਲੈਣਾ ਰੂਟਰ ਜਾਂ। ਦੇਖੋ ਮਿੱਤਰੋ, ਇਹ ਗੱਡੀਆਂ ਵਾਲੇ ਭਰਾਵਾਂ ਲਈ ਆ, ਇਹ ਕੋਚ ਸਾਹਿਬ ਨੇ ਬਣਾਈ ਐ, ਮਿਹਨਤ ਕਰ ਕਰ ਰੀਝਾਂ ਲਾ ਲਾ। ਇਹ ਡੈਸ਼ਬੋਰਡ ਤੇ ਜਿੱਦਾਂ ਟਵੀਟਰ ਲਾਉਂਦੇ ਆ ਕਈ ਭਰਾਵਾਂ ਨੇ, ਉਦਾਂ ਹੀ ਰੱਖਿਆ ਹੁੰਦਾ ਨਾ, ਇਹ ਟਵੀਟਰ ਵੈਸੇ ਹੀ ਰੱਖ ਲੈਂਦੇ ਉਦਾਂ ਹੀ ਡੈਸ਼ਬੋਰਡ ਤੇ। ਤੇ ਕਿਉਂਕਿ ਇਦਾਂ ਜਿਹੜੀ ਬਣੀ ਬਣਾਈ ਆਈਟਮ ਆਉਂਦੀ ਉਹ ਮਹਿੰਗੀਆਂ ਬਹੁਤ ਦਿੰਦੇ, ਉਹ ਫਰੇ ਜਿਹੇ ਜਿਹੜੇ ਆਉਂਦੇ ਸਾਈਡਾਂ ਤੇ ਲੱਗਣ ਵਾਲੇ, ਤੇ ਉਹਨਾਂ ਦਾ ਕਰਕੇ ਆਹ ਚੀਜ਼ ਬਣਾਈ ਆ। ਦੱਸਿਓ ਕਿੱਦਾਂ ਸੋਹਣੀ ਲੱਗਦੀ ਆਈਟਮ। ਬਾਕੀ ਉਹਦਾ ਕਰਾਂਗੇ ਕੋਈ ਹੋਰ ਜੁਗਾੜ ਵੀ ਹਲੇ ਤੇ ਉਸਤਾਦ ਜੀ ਕਹਿੰਦੇ ਇਹਨੂੰ ਸਫਾਈ ਸਫੂਈ ਦੇ ਕੇ ਐਨ ਚੰਗੀ ਤਰ੍ਹਾਂ ਬਣਾਵਾਂਗੇ, ਲੈਦਰ ਲਾ ਕੇ ਐਨ ਚੰਗੀ ਤਰ੍ਹਾਂ ਨਾ।
ਇਹ ਲੈਦਰ ਲਾਉਣਾ ਅਜੇ, ਗੋਲਾ ਪੂਰਾ ਕਰਨਾ ਸੈੱਟ।
ਤੇ ਉਦਾਂ ਦੱਸਿਓ ਕਮੈਂਟ ਕਰਕੇ, ਓਕੇ ਰਿਪੋਰਟ ਆ ਕੰਮ।
ਇੱਥੇ ਲੱਗਣਾ
ਇਹ ਗੱਡੀਆਂ ਵਾਲੇ ਬਾਈਆਂ ਨੂੰ ਇਦਾਂ ਆ ਵੀ ਉਹ ਮੈਨੂੰ ਲੱਗਦਾ ਵੀ 5-6 ਹਜ਼ਾਰ ਦੇ ਫਰੇ ਜਿਹੇ ਦਿੰਦੇ ਉਹ ਸਾਈਡਾਂ ਵਾਲੇ, ਜਿਹਦੇ 'ਚ ਇੱਕ ਇੱਕ ਦੋ ਦੋ ਟਵੀਟਰ ਹੁੰਦੇ ਆ। ਤੇ ਇਹਦਾ ਫਾਇਦਾ ਬਹੁਤ, ਨਾਲੇ ਪਿਆ ਬਹੁਤ ਸੋਹਣਾ ਲੱਗਣਾ ਹੈ।
ਇਹ ਤੇ ਕਾਰਬਨ ਫਾਈਬਰ ਲੈਦਰ ਲਾਵਾਂਗੇ, ਓਕੇ ਰਿਪੋਰਟ ਬਣਾਵਾਂਗੇ ਪੂਰਾ ਇਹ।
ਬਾਕੀ 27 2 ਵਾਲੀ ਪੇਟੀ ਜਿਹੜੀ ਇਹ ਰੈਡੀ ਹੋ ਚੱਲੀ ਆ। ਇਹਦਾ ਹੈਗਾ ਆ ਫਾਇਦਾ, ਪਰ ਭਾਜੀ ਕਹਿੰਦਾ ਕਿ ਨਾ ਜਿਹੜੀਆਂ ਇਹਦੇ ਵਿੱਚ ਡਬਲ ਮੇਖਾਂ ਆਉਂਦੀਆਂ, ਭਾਜੀ ਕਹਿੰਦਾ ਉਹ ਮੰਗਾਉਂਦੇ ਆ, ਉਹਦੇ ਨਾਲ ਹੋਰ ਜ਼ਿਆਦਾ ਮਜ਼ਬੂਤੀ ਆ ਹੱਲੇ, ਕਿਉਂਕਿ ਇਦਾਂ ਇਹਦੀਆਂ ਜਿਹੜੀਆਂ ਮੇਖਾਂ ਹੁੰਦੀਆਂ, ਇਹ ਹੁੰਦੀਆਂ ਬਰੀਕ ਤੇ ਹੈਗੀ ਉਹਦਾ ਖਰੀ ਆਈਟਮ ਆ। ਇਦਾਂ ਆ ਵੀ ਇਕੱਲਾ ਬੰਦਾ ਵੀ ਪੇਟੀ ਆਰਾਮ ਨਾਲ ਬਣਾ ਸਕਦਾ ਨਾ ਭਾਜੀ, ਜੇ ਮਤਲਬ ਇਕੱਲੇ ਬੰਦੇ ਨੇ ਬਣਾਉਣੀ ਆ ਬਣਾ ਸਕਦਾ, ਕਿਉਂਕਿ ਜ਼ੋਰ ਨਹੀਂ ਲੱਗਦਾ ਮੇਖ ਲਾਉਣ 'ਚ। ਰੌਲਾ ਸਾਰਾ ਇਹ ਆ। ਬਾਕੀ ਬਾਈ ਆਹ ਤਾਂ ਸਿਰਾ ਹੀ ਹੋ ਗਿਆ ਕੰਮ, ਅੰਤਾਦਾਰ ਹੋ ਗਿਆ ਕੰਮ। ਕਿਸੇ ਭਰਾ ਨੇ ਸਿਸਟਮ ਸੁਣਨ ਆਉਣਾ ਨਾ, ਸੁਣ ਕੇ ਦੇਖਿਓ ਇੱਕ ਵਾਰੀ। ਸਾਲਾ ਇੱਥੇ ਖੜਿਆਂ ਤੋਂ ਵੀ ਨਾ ਦੂਰ ਵੀ ਖੜ ਜਾ ਜਾ ਕੇ, ਇਦਾਂ ਲੱਗਦਾ ਪਜਾਮਾ ਵੀ ਇਹਦਾ ਹਿੱਲਦਾ ਵਾਈਬ੍ਰੇਸ਼ਨ ਦੇ ਨਾਲ। ਇਹ ਕੋਈ ਝੂਠ ਵਾਲੀ ਗੱਲ ਨਹੀਂ, ਜਿਹੜੇ ਮਰਜ਼ੀ ਵੀਰ ਨੇ ਆਉਣਾ ਹਨਾ, ਆਣ ਕੇ ਸੁਣ ਸਕਦਾ। ਉਹ ਮੈਂ ਸਵੇਰੇ ਕੱਲ ਮੈਨੂੰ ਬਾਈ ਦਾ ਫੋਨ ਆਇਆ ਤਾਂ ਹੈਪੀ ਦਾ, ਉਹ ਹੈਪੀ ਗੋਲਡ ਸਮਿਥ ਦਾ, ਉਹਦਾ ਮੈਨੂੰ ਸਪੈਸ਼ਲ ਫੋਨ ਆਇਆ, ਕਹਿੰਦਾ ਬਾਈ ਵੀ ਚੀਜ਼ ਕਹਿੰਦਾ ਇੰਨੀ ਕੁ ਕਹਿਰ ਨਾਲ ਅਵਲਾ ਉਹਨੂੰ 500 RMS woofer ਦਿੱਤਾ ਤੇ ਇਹ 700 RMS ਆ ਜਿਹੜੇ ਹੁਣ ਆਪਾਂ ਲਾਏ ਆ। ਮੈਂ ਕਹਿੰਦਾ ਬਾਈ ਕੰਨਾਂ ਨੂੰ ਹੱਥ ਲਵਾਉਂਦੀ ਚੀਜ਼, ਅੰਤ ਹੀ ਆ ਕੰਮ। ਤੇ ਨਾਲੇ ਹਲੇ ਮੇਰੇ ਦੇਖ ਲਓ ਫਿਰ ਅੱਗੇ ਵਾਂਗੂ ਨਾ ਇੱਕ ਮੋਨੋ ਤੇ ਤਿੰਨ ਰਨ ਕੀਤੇ ਆ, ਠੀਕ ਆ। ਦੋ ਹੁੰਦੇ ਤੇ ਬਹੁਤ ਜ਼ਿਆਦਾ ਹੋਰ ਇੰਪਰੂਵਮੈਂਟ ਹੋਣੀ ਸੀ, ਤੇ ਹਲੇ ਸਿਰਫ 50% ਗੇਨ ਆ ਮੇਰਾ ਵੀਰ, ਠੀਕ ਆ। ਬਾਕੀ ਹੁਣ ਆਹ ਚੀਜ਼ਾਂ ਆਪਾਂ ਲਾਹ ਦੇਣੀਆਂ, ਕਿਉਂਕਿ ਕੋਚ ਸਾਹਿਬ ਕਹਿੰਦੇ ਪੇਟੀ ਮਗਰਲੀ ਜਿਹੜੀ ਉਹ ਹੋਰ ਤਰੀਕੇ ਨਾਲ ਬਣਾਉਣੀ ਹੁਣ ਆਪਾਂ ਐਤਕੀ, ਤੇ ਉਸ ਹਿਸਾਬ ਨਾਲ ਬਣਾਵਾਂਗੇ ਪੇਟੀ। ਤੇ ਦੇਖਦੇ ਹਾਂ ਜੇ ਵਾਹਿਗੁਰੂ ਮਿਹਰ ਸੁੱਖ ਰੱਖੇ, ਜੇ ਮਤਲਬ ਹੋਇਆ ਟਾਈਮ ਆਪਣੇ ਕੋਲ ਤਾਂ ਆਪਾਂ ਜ਼ਰੂਰ ਗੋਇੰਦਵਾਲ ਸਾਹਿਬ ਪਹੁੰਚਾਂਗੇ। ਬਹੁਤ ਵੀਰਾਂ ਦੇ ਮੈਸੇਜ ਆਉਣ ਡਏ ਵੀ ਉੱਥੇ ਜ਼ਰੂਰ ਟਰੈਕਟਰ ਲੈ ਕੇ ਆਇਓ। ਮੈਂ ਕਹਿੰਦਾ ਦਿਲੋਂ ਧੰਨਵਾਦ ਆ ਬਈ, ਜਿੰਨਾ ਤੇ ਪ੍ਰੇਮ ਮਿਲਣ ਡਿਆ ਨਾ ਇੱਧਰਲੇ ਏਰੀਏ ਚੋਂ, ਸਿਰਾ ਹੋਇਆ ਪਿਆ ਪੂਰਾ। ਇੰਨਾ ਫੋਨ ਮੈਸੇਜ ਤੇ ਇੰਨੇ ਕੁ ਮੇਰੇ ਸੈੱਟ ਇਹ ਸਾਈਡ ਤੇ ਜਾਣ ਡਏ ਆ ਨਾ, ਕਿਉਂਕਿ ਬਾਈਆਂ ਨੂੰ ਪਸੰਦ ਬਹੁਤ ਆਉਂਦੀ ਐ ਆਈਟਮ, ਠੀਕ ਆ। ਕਿਉਂਕਿ ਇਦਾਂ ਮੇਰਾ ਵੀਰ ਨਵੀਂ ਚੀਜ਼ ਟਰਾਈ ਕਰੋਗੇ ਨਾ, ਫੇਰ ਤੁਹਾਨੂੰ ਪਤਾ ਲੱਗਣਾ ਕਿ ਪਾਇਨੀਅਰ ਤੋਂ, ਅਲਪਾਈਨ ਤੋਂ ਜਾਂ ਹੋਰ JBL ਵਗੈਰਾ ਤੋਂ ਉੱਪਰ ਬਹੁਤ ਆਈਟਮਾਂ ਬਾਈ, ਅੰਤ ਆਈਟਮਾਂ ਆ, ਅੰਤ। ਹਲੇ ਤੁਸੀਂ ਮੇਰਾ ਵੀਰ ਨਾ ਸਪੋਰਟ ਕਰੋ, ਗਾਂਹ ਇਹੋ ਇਹੋ ਜਿਹੀਆਂ ਚੀਜ਼ਾਂ ਲੈ ਕੇ ਆਵਾਂਗੇ, ਸਿਰੇ ਤੋਂ ਸਿਰੇ ਚੀਜ਼ਾਂ ਲੈ ਕੇ ਆਵਾਂਗੇ। ਹਜੇ ਤੇ ਸ਼ੁਰੂਆਤ ਆ, ਹਲੇ ਆਪਣਾ ਇੱਕ ਸਾਲ ਹੁਣ ਪੂਰਾ ਹੋਇਆ ਆ, ਇੱਕ ਸਾਲ ਦੇ ਵਿੱਚ ਧੱਕ ਪਾਤੀ ਪੂਰੇ ਆਲੇ ਦੁਆਲੇ, ਠੀਕ ਆ। ਤੇ ਬਾਬਾ ਮਿਹਰ ਰੱਖੇ, ਮੈਂ ਕਹਿੰਦਾ ਹਲੇ ਅੱਗੇ ਅੱਗੇ ਸਿਰਾ ਹੀ ਆਈਟਮਾਂ ਆਉਣਗੀਆਂ, ਐਂਡ ਤੋਂ ਐਂਡ ਆਈਟਮਾਂ। ਹੈ ਕੋਚ ਸਾਹਿਬ, ਮੈਂ ਕਿਹਾ ਇਹ ਤੇ ਪਹਿਲਾ ਸਾਲ ਲੰਘਿਆ ਆ, ਹਜੇ ਧੱਕ ਪਾਵਾਂਗੇ, ਹਜੇ ਤਾਂ ਆਈਟਮਾਂ ਇਹੋ ਜਿਹੀਆਂ ਲੈ ਕੇ ਆਵਾਂਗੇ ਜਿਹੜੀਆਂ ਲੋਕਾਂ ਨੇ ਸੋਚੀਆਂ ਨਹੀਂ ਹੋਣਗੀਆਂ। ਵੱਜਣ ਵੱਲੋਂ ਕੋਈ ਕਮੀ ਨਹੀਂ ਮੇਰਾ ਵੀਰ, ਸੈੱਟ ਸਿਰਾ ਹੀ ਅੰਤ ਹੀ ਹੋਊਗਾ ਵੱਜਣ ਵੱਲੋਂ। ਭਾਵੇਂ 500 ਵਾਲਾ ਲੈ ਜਾਓ, ਉਹ ਵੀ ਆਪਦੀ ਜਗ੍ਹਾ ਤੇ ਐਂਡ ਕਰਾਊ, 600 RMS ਲੈ ਜਾਓ, ਉਹ ਵੀ ਐਂਡ ਕਰਾਊ, 700 ਲੈ ਜਾਓ, 800 ਲੈ ਜਾਓ, 1000, 1200, ਜਿੱਦਾਂ ਦਾ ਕਹੋਗੇ ਉਦਾਂ ਦੀ ਚੀਜ਼ ਮਿਲ ਜੂ, ਠੀਕ ਆ। ਬਾਕੀ ਇੱਕ ਵਾਰੀ ਦੱਸੋ ਜ਼ਰੂਰ ਝੋਟਾ ਕਿੱਦਾਂ ਲੱਗਦਾ ਖੜਾ। ਮੈਂ ਕਹਿੰਦਾ ਜਿਹੜੀ ਚੀਜ਼ ਨਾ ਆਪਾਂ ਦਿਲੋਂ ਤਿਆਰ ਕੀਤੀ ਹੁੰਦੀ, ਮੈਂ ਬਈ ਆ ਟਰੈਕਟਰ ਤੇ ਨਾ ਬਹੁਤ ਗਿਣ ਗਿਣ ਕੇ ਪੈਸੇ ਇਕੱਠੇ ਕਰ ਕਰਕੇ ਪੈਸੇ ਲਾਏ, ਮੈਂ ਕੋਈ ਇੱਥੇ ਖੁੱਲ੍ਹਾ ਰੁਪਈਆ ਨਹੀਂ ਲਾਇਆ। ਤੇ ਬਾਬੇ ਦੀ ਮਿਹਰ ਇੰਨੀ ਕੁ ਆ ਨਾ ਵਾਹਿਗੁਰੂ ਦੀ, ਮੈਂ ਕਹਿੰਦਾ ਦੇਖ ਲਓ ਚੀਜ਼ ਸੋਹਣੀ ਕਿੰਨੀ ਲੱਗਦੀ ਖੜੀ ਹੋਈ। ਦੱਸੋ ਕਮੈਂਟ ਕਰਕੇ ਘੈਂਟ ਲੱਗਦਾ ਕਿ ਨਹੀਂ। ਕੋਚ ਸਾਹਿਬ, ਪਹਿਲਾਂ ਪੇਟੀ ਪੂਰੀ ਕਰ ਲਈਏ। ਜਿਹੜੇ ਵੀਰ ਆ ਨਾ ਮੇਰੇ ਕੋਲ ਆਏ ਹੋਏ ਆ, ਉਹਨਾਂ ਨੂੰ ਪਤਾ ਵੀ ਆਪਣਾ ਘਰ ਜਿਹੜਾ ਆ ਉਹ ਪਿੰਡ ਤੋਂ ਅੱਧਾ ਕਿਲੋਮੀਟਰ ਮੈਨੂੰ ਲੱਗਦਾ ਦੂਰ ਹੋਊਗਾ, 500 ਮੀਟਰ ਲਾ ਲਓ, 400-500 ਮੀਟਰ। ਤੇ ਉਦੋਂ ਗਾਂਹ ਆ ਜਾਂਦਾ ਮੇਨ ਰੋਡ। ਤੇ ਹਿਸਾਬ ਲਾ ਲਓ ਵੀ ਕਿਲੋਮੀਟਰ ਤੱਕ ਵੀ ਮੈਂ ਟਰੈਕਟਰ ਲਗਿਆ ਸੀਗਾ। ਹੁਣ 9:30, 10 ਵਜੇ ਦੀ ਗੱਲ ਆ ਰਾਤ ਦੀ। ਭਾਜੀ ਨੂੰ ਮੈਂ ਇੱਥੇ ਛੱਡ ਕੇ ਗਿਆ ਸੀ, ਮੈਂ ਕਿਹਾ ਤੂੰ ਸੁਣ ਕੇ ਦੱਸੀਂ ਵੀ ਕੀ ਰਿਪੋਰਟ ਆ। ਤੇ ਮੈਂ ਕਹਿੰਦਾ ਬਾਈ ਕਹਿੰਦਾ ਵੀ ਐਂਡ ਹੀ ਹੋ ਗਿਆ ਕੰਮ। ਮੈਂ ਆਪ ਬਹੁਤ ਖੁਸ਼ ਹਾਂ ਬਾਈ, ਕਿਉਂਕਿ ਇਦਾਂ ਹੁੰਦਾ ਮੈਨੂੰ, ਮੈਂ ਆਪਦੀ ਚੀਜ਼ ਤੇ ਪਹਿਲਾਂ ਟੈਸਟ ਕਰਦਾ, ਫੇਰ ਆਪਾਂ ਕਿਸੇ ਭਰਾ ਨੂੰ ਉਹ ਚੀਜ਼ ਲਾ ਕੇ ਦੇਈਦੀ ਆ, ਹਨਾ। ਮੇਰਾ ਉਹ ਹਿਸਾਬ ਨੀਗਾ ਵੀ ਜਿਹੜੀ ਚੀਜ਼ ਬਣਾ ਲਈ ਟੈਸਟ ਵੀ ਨਹੀਂ ਕਰਨੀ, ਚਾਹੇ ਵੱਜੇ ਨਾ ਵੱਜੇ ਅਗਲੇ ਦੇ ਠੋਚੂ ਲਾ ਦਿਓ, ਪੈਸੇ ਲੈ ਲਓ ਅਗਲੇ ਕੋਲੋਂ। ਨਾ ਮੇਰਾ ਵੀਰ, ਜਿੰਨਾ ਸੈੱਟ ਅੱਜ ਤਾਈਂ ਗਿਆ ਆ ਨਾ, ਕੋਈ ਵੀਰ ਇਦਾਂ ਨਹੀਂ ਕਹਿਣ ਡਿਆ ਵੀ ਸੈੱਟ ਵੱਜਦਾ ਨਹੀਂ। ਐ ਮੈਂ ਕਹਿੰਦਾ ਬਾਬੇ ਨੇ ਐਂਡ ਕਰਾਇਆ ਪਿਆ ਕੰਮ ਪੂਰਾ, ਠੀਕ ਆ। ਬਾਕੀ ਇਹ ਕੋਨ ਆ, ਹੁਣ ਇਹਦੇ ਵਿੱਚ ਆਪਾਂ ਹੋਰ ਇੱਕ ਕੋਨ ਨਵੀਂ ਲੈ ਕੇ ਆਵਾਂਗੇ। ਓਕੇ।
ਲੋ ਮਿੱਤਰੋ, ਤੇ ਪੇਟੀਆਂ ਅੱਜ ਉਸਤਾਦ ਜੀ ਚਲੇ ਗਏ ਸੀ ਪਿੰਡ ਨੂੰ, ਆਹ ਪੇਟੀ ਕੱਟ ਗਏ ਸੀਗੇ, ਇਹ ਮੈਂ ਫਿਕਸ ਕਰਤੀ ਆ, ਵਿੱਚ ਵਾਲਾ ਫੱਟਾ ਕੱਟ ਕੇ ਮੈਂ ਆਪ ਪਾਤਾ, ਪੋਰਟ ਉਸਤਾਦ ਜੀ ਹੁਣੀ ਆਪ ਪਾਉਣਗੇ। ਆਹ 27 2 ਆ ਮੇਰਾ ਵੀਰ, ਇਹ ਮੈਂ ਆਪ ਹੀ ਕੱਟ ਕੇ ਤੇ ਇੰਨੀ ਬਣਾਤੀ ਆ, ਸੈਂਟਰ ਫੱਟਾ ਵੀ ਪਾ ਦੇਣਾ, ਪੋਰਟ ਇਹਦਾ ਵੀ ਉਸਤਾਦ ਜੀ ਆਣ ਕੇ ਪਾਉਣਗੇ। ਮਗਰਲਾ ਫੱਟਾ ਦੇਖਦੇ ਆ, ਜੇ ਮੂਡ ਬਣ ਗਿਆ ਤਾਂ ਪਾ ਦੇਵਾਂਗੇ। ਤੇ ਬਾਕੀ ਆਪਣੇ ਵਾਲੇ ਦੀਆਂ ਬ੍ਰੇਕਾਂ ਖੋਲੀਆਂ ਆ, ਇਹਦੀ ਪਰਲੀ ਬ੍ਰੇਕ ਤਾਂ ਬਹੁਤ ਵਧੀਆ ਲੱਗਦੀ ਤੇ ਇੱਧਰਲੀ ਬ੍ਰੇਕ ਨਹੀਂ ਸੀ ਲੱਗਦੀ। ਇਹਦਾ ਨਾ ਲੈਦਰ ਗਰਮ ਹੋਇਆ ਸੀ ਤੇ ਹਾਰਡ ਹੋ ਗਿਆ ਇਹ ਲੈਦਰ ਗਰਮ ਹੋ ਕੇ। ਤੇ ਕਿਉਂਕਿ ਇਹ ਜਿਹਨੇ ਨਾ ਬ੍ਰੇਕਾਂ ਕੀਤੀਆਂ ਸੀ ਪਹਿਲਾਂ, ਉਹਨੇ ਇੱਧਰਲੀ ਬ੍ਰੇਕ ਟਾਈਟ ਕਰਤੀ ਤੇ ਮੈਂ ਜਾਂਦਾ ਸੀ ਸੁਲਤਾਨਪੁਰ ਲੋਧੀ ਨੂੰ, ਤੇ ਉੱਦਣ ਬ੍ਰੇਕ ਚੋਂ ਇਹ 'ਚੋਂ ਧੂੰਆਂ ਨਿਕਲਣ ਲੱਗ ਪਿਆ ਸੀ। ਤੇ ਇਹਦਾ ਹੁਣ ਸੁੱਖ ਲੇਖਾ ਹੋ ਗਿਆ, ਮਤਲਬ ਕਿ ਇਹਦੀਆਂ ਵਧਾਈਆਂ ਹੋਈਆਂ ਸੀ, ਲੈਦਰ ਹਾਰਡ ਹੋ ਗਿਆ। ਤੇ ਹੁਣ ਤੁਹਾਨੂੰ ਮੈਂ ਦਿਖਾਊਂਗਾ ਜਿਹੜੇ ਲੈਦਰ ਆਪਾਂ ਕਰਨੇ ਆ ਨਾ ਇਹਦੇ, ਉਹ ਵੀ ਨਵੇਂ ਤਰੀਕੇ ਨਾਲ ਕਰਨੇ ਆ, ਮਤਲਬ ਟੱਕ ਲਾ ਕੇ। ਤੇ ਜੇ ਕਿਸੇ ਭਰਾ ਨੂੰ ਪਤਾ ਫਿਰ ਤਾਂ ਬਾਹਲੀ ਵਧੀਆ ਗੱਲ ਆ, ਨਹੀਂ ਪਤਾ ਤੇ ਆਪਾਂ ਜ਼ਰੂਰ ਉਹ ਚੀਜ਼ ਤੁਹਾਨੂੰ ਦੱਸਾਂਗੇ ਹਨਾ। ਟੱਕ ਲਾ ਕੇ ਲਾਉਣੇ ਪਾਉਣੇ ਆ ਤੇ ਛੋਟੇ ਕਰਕੇ ਬਰੀਕ ਕਰਕੇ, ਉਹਦੇ ਨਾਲ ਫਿਰ ਮਤਲਬ ਗਰਮ ਨਹੀਂ ਹੁੰਦੇ ਤੇ ਬ੍ਰੇਕ ਵੀ ਜ਼ਿਆਦਾ ਵਧੀਆ ਲੱਗਦੀ ਆ। ਓਕੇ, ਉਹ ਤੁਹਾਨੂੰ ਦਿਖਾਉਣੇ ਆ। ਬਾਕੀ ਇਹਦਾ ਸਿਸਟਮ ਤਾਂ ਕਰਤਾ ਸੀ ਚਾਲੂ ਕੱਲ। ਇੱਧਰਲੀ ਬ੍ਰੇਕ ਹੁਣ ਮੇਰਾ ਇਰਾਦਾ ਵੀ ਜਾਂ ਖੋਲ ਲਈਏ ਜਾਂ ਰਹਿਣ ਦਈਏ, ਕਿਉਂਕਿ ਇੱਕੋ ਜਿਹੀਆਂ ਕਰ ਦਈਏ, ਜਾਂ ਮੇਰਾ ਇਰਾਦਾ ਬਣਦਾ ਵੀ ਖੋਲ ਹੀ ਲੈਂਦੇ ਆ ਹਨਾ। ਜਿੱਦਾਂ ਵੀ ਹੋਈ ਕੱਲ ਨੂੰ ਚਲਾ ਕੇ ਇੱਕ ਵਾਰੀ ਦੇਖਾਂਗੇ। ਜੇ ਤਾਂ ਇਹਦੀ ਘਟ ਗਈ, ਉਹਦੀ ਜ਼ਿਆਦਾ ਇਹਦੇ ਨਾਲੋਂ ਵਧੀਆ ਲੱਗਣ ਲੱਗ ਪਈ, ਕਿਉਂਕਿ ਇਹ 'ਚ ਸਿੰਪਲ ਪਾਇਆ ਹੋਇਆ ਓਰੀਜਨਲ ਲੈਦਰ ਜਿਹੜਾ ਆਉਂਦਾ, ਉਹ 'ਚ ਟੱਕ ਲਾ ਕੇ ਪਾਉਣਾ, ਉਹ 'ਚ ਜੇ ਫਰਕ ਲੱਗਾ ਆਪਾਂ ਨੂੰ ਤਾਂ ਫਿਰ ਆਪਾਂ ਇਹਦਾ ਵੀ ਖੋਲ ਕੇ ਇਹ ਵੀ ਜੁਗਾੜ ਕਰ ਦੇਵਾਂਗੇ। ਓਕੇ ਰਿਪੋਰਟ। ਤੇ ਬਾਕੀ ਹੁਣ ਬੂਰਾ ਬਾਰਾ ਭਰਦੇ ਆ ਨਾ ਖੁੰਝੇ ਖਲਣਿਆਂ 'ਚ, ਓਕੇ ਰਿਪੋਰਟ ਕਰਦੇ ਆ ਪੇਟੀਆਂ। ਟਾਇਰ ਦੇ ਕਿੱਡਾ ਲੱਗਦਾ ਪਿਆ। ਤੇ ਉਹ ਪੇਟੀ ਜਿਹੜੀ ਆ ਉਹ ਕਰਨੀ ਆ ਟੈਸਟ ਹੁਣ ਆਪਾਂ, ਉਹ 800 ਆਰਮਐਸ ਵਾਲਾ ਵੂਫਰ ਲਾਉਂਦੇ ਆ, ਨਾਲੇ ਤੁਹਾਨੂੰ ਚੈੱਕ ਕਰਾਉਂਦੇ ਆ। ਬਾਕੀ ਤਾਂ ਓਕੇ ਰਿਪੋਰਟ ਹੀ ਆ, ਗਰਮੀ ਵਾਧੂ ਆ, ਤਸੱਲੀ ਕਰਾਉਣ ਡਈ ਗਰਮੀ ਪੂਰੀ। ਇਹ ਮਿੱਤਰੋ ਆਪਾਂ ਹਾਲੈਂਡ ਦੀ down ceiling ਕਰਨ ਲੱਗੇ ਆ, ਜਿਹੜੀ ਐਡੀਸ਼ਨ ਵਾਲੀ ਛਤਰੀ ਆ ਉਹਦੀ, ਐਨ ਖੋਤਾ ਜਿਹਾ ਛਤਰੀ ਆ ਵੈਸੇ। ਦੂਜੀ ਬਹੁਤ ਬਣਾਉਣੀ ਸੌਖੀ ਆ, ਇੱਕ ਤਗਲੇਸੀ ਆ ਕੰਮ, ਕਿਉਂਕਿ ਇੱਕ ਤੇ ਇਹਦੇ ਨਾ ਵਿੱਚ ਜਿਹੜਾ ਥਾਂ ਮੋਹਰੇ ਦਿੱਤਾ ਹੁੰਦਾ ਉਹਦਾ ਕਰਕੇ ਨਾ down ceiling ਥੱਲੇ ਨੂੰ ਉੱਭਰਵੀਂ ਜਿਹੀ ਰਹਿੰਦੀ, ਮਤਲਬ ਥੋੜੀ ਜਿਹੀ ਮੋਹਰਲੀ ਸਾਈਡ ਤੋਂ। ਬਾਕੀ ਸਾਰੀ ਫਿਟਿੰਗ ਸਾਰੀ ਵਧੀਆ ਹੁੰਦੀ, ਜਿਹੜੀ ਮੋਹਰਲੀ ਸਾਈਡ ਉਹ ਸਿਰਫ ਥੋੜੀ ਰਹਿੰਦੀ ਉਹ ਪੰਗਾ। ਬਾਕੀ ਉਹ ਮਜ਼ਾ ਜਿਹਾ ਨਹੀਂ ਆਉਂਦਾ ਜੀ down ceiling ਕਰਕੇ। ਇੱਕ ਇਹਦੇ ਕੰਨਾਂ ਦਾ ਬਹੁਤ ਜੱਬ ਆ, ਉਹ ਦੇਖੋ ਤੁਸੀਂ ਜਿੰਨੀ ਵੀ down ceiling ਹੋਈ ਹੋਊਗੀ ਨਾ, ਕੰਨਾਂ ਦੇ ਬਾਅਦ 'ਚ ਉੱਭਰਵਾਂ ਕੁਛ ਲਾਉਣਾ ਪੈਂਦਾ, ਕਿਉਂਕਿ ਜਾਂ ਤਾਂ ਕੰਨ ਲੰਘਦਾ ਨੀਗਾ ਸੌਖਾ, ਉੱਤੋਂ ਕੰਨ ਹੈਗਾ ਐਡਾ ਸਾਰਾ, ਥੱਲੇ ਰਹਿ ਜਾਂਦਾ ਇੰਨਾ ਕੁ, ਉਹ ਬਾਕੀ ਥਾਂ ਜਿਹੜਾ ਉਹ ਬਹੁਤ ਭੈੜਾ ਲੱਗਦਾ ਮੁੜ ਕੇ ਦੇਖਣ ਨੂੰ। ਉਹਦਾ ਕਰਕੇ ਮਤਲਬ ਬਾਕੀ ਬਣਾਉਂਦੇ ਆ, ਕੋਈ ਨਹੀਂ ਦਿਖਾਉਂਦੇ ਤੁਹਾਨੂੰ ਡਿਜ਼ਾਈਨ। ਬਾਕੀ ਮੇਰੀ ਨੀਂਦ ਨਹੀਂ ਆਈ ਸਵੇਰ ਦਾ, ਮੈਂ ਸਾਰੀ ਦਿਹਾੜੀ ਦੋ ਵਾਰੀ ਸੌਣ ਡਿਆ ਸਾਰੀ ਦਿਹਾੜੀ 'ਚ।
ਗਾਂਹ ਗਾਂਹ ਕਰਦੇ ਆ।
ਮਾਤਾ ਵਿੱਚ ਲੋਕਾਂ ਨੇ ਦੇਖਣਾ ਸੋਹਣੇ ਮੁੰਡੇ ਨੂੰ।
ਮਾਤਾ ਕਹਿੰਦੀ ਕਾਂ ਕਾਂ ਕਰਦੇ ਦੀ ਇਹਨਾਂ ਦੀ ਵੀਡੀਓ ਬਣਾ ਜਰਾ,
ਚੱਲ ਮਿੰਟ ਮਾਰ।
ਯਾਰ ਮੈਨੂੰ ਨਿਸ਼ਾਨਾ ਦਾ ਲਾ ਲੈਂਦੇ।
ਨਿਸ਼ਾਨਾ ਲਾ ਲੈਣ ਦੇ।
ਆਹ ਇਹ ਰਿਆਸਤ ਵਾਲਿਆਂ ਦਾ ਉਹ ਮਾ ਫੜ ਰੇਲ। ਉਹ ਇਹਨੂੰ ਮੈਂ ਕਈ ਵਾਰ ਕਿਹਾ ਪਤਲਾ ਟਾਂਕਾ ਲਾਉਣਾ ਤੇ ਕੰਮ ਹੋ ਜਾਣਾ।
ਯਾਰ ਟਾਂਕੇ ਦੀ ਨਹੀਂ ਗੱਲ।
ਮੈਂ ਹੁਣ ਮਾਸੀ ਘੁੰਮਦੀ ਦੇਖੀ।
ਮੂੰਹ ਟਾਈਟ ਕਰ ਮਾੜਾ ਜਿਹਾ। ਚੱਲ ਇੱਕੋ ਵਾਰੀ ਨਾ ਨਾ ਆਪਾਂ ਨੂੰ, ਤੂੰ ਧੱਕਾ ਕਰਨ ਡਿਆ, ਇੱਕੋ ਵਾਰੀ ਨਾ ਆਪਾਂ ਨੂੰ, ਪਹਿਲਾਂ ਉਹਦਾ ਮੋਸ਼ਨ ਜਿਹਾ ਬਣਾ ਉਹਨੇ ਇੱਕ ਵਾਰੀ।
ਨਾ।
ਇਹ ਵੀ ਨਾਲ ਦੇ ਮੈਂ ਮਿਸਤਰੀ ਬਣ ਗਿਆ।
ਭਾਈ ਕੰਮ ਜਿਹੜਾ ਮਰਜ਼ੀ ਕਰਾ ਲਓ ਸਾਡੇ ਤੋਂ।
ਹੁਣ
ਮੂੰਹ ਤੇ ਮਾੜਾ ਪਾਇਆ।
ਓਏ ਨਹੀਂ, ਉਹ ਦੂਜਾ ਪਾ।
ਨਹੀਂ ਯਾਰ ਗੇਂਦ ਨਾ ਮਾਰਿਆ ਸਰ।
ਉਹਨਾਂ ਮਾਰਿਆ ਨਵੇਂ ਨਾਲ, ਇਹ ਤਾਂ ਤੂੰ ਮਸ਼ੀਨ ਤੋਂ ਚੱਕ ਕੇ ਲਿਆਇਆ ਪਤੰਦਰਾ, ਉਹਨਾਂ ਮਾਰਿਆ ਆਹ ਵਾਲੇ ਨੇ।
ਆਹ ਕੀ ਪਾਇਆ ਪਿਆ ਹੁੰਦਾ
ਇਹ ਵੀ ਖਾਦੀ ਪੀਤੀ ਜੀ ਰਹਿੰਦਾ।
ਉਹ ਸੁੱਕਾ ਮਾਲ ਮਾਰੀ ਜਾਂਦਾ।
ਆਦੀ ਨਹੀਂ ਨਾ। ਤਾਂ ਤਾਂ ਬਚੇ ਹੋਏ ਆ।
ਬਸ
ਲੈ ਹੁਣ ਨਵੇਂ ਥਾਂ ਤੇ ਕੱਢੀ ਜਾਣਾ ਸਰਾਖ।
ਟੇਢਾ ਨਾ ਉਧਰੋਂ ਟੇਢਾ।
ਚੱਲ ਵੱਜ ਜਾਣਾ ਇਹ।
ਇਹਦੇ ਨਾਲ ਕੀ ਹੁੰਦਾ ਆ, ਫਾਇਦਾ ਕੀ ਹੁੰਦਾ ਇਹਦੇ ਨਾਲ, ਦੱਸ ਮੈਨੂੰ।
ਇਹ ਨਾ ਬ੍ਰੇਕ ਉੱਚੀ ਹੋ ਜਾਂਦੀ ਆ, ਪਹਿਲਾਂ ਤੇਲ ਆਏ ਪੜਾਕ ਦੇਣੀ ਪਾਈ ਬ੍ਰੇਕ।
ਜਿਹਦਾ ਪੈਂਡਲ ਡਾਊਨ ਪੈਂਦਾ ਨਾ।
2 ਲੀਟਰ ਵਾਲੀ ਦਿਓ ਇਹਨਾਂ ਨੂੰ, ਇਹਨਾਂ ਨੂੰ 2 ਲੀਟਰ ਵਾਲੀ ਦਿਓ ਕੋਈ।
ਨਹੀਂ, 2 ਲੀਟਰ ਵਾਲੀ ਰੱਖੀ ਵੀ ਉੱਥੇ।
ਅੱਛਾ ਕੀ ਹੋਇਆ ਹੁਣ ਸੰਗੂ ਜੀ, ਕੀ ਹੋਇਆ?
ਵਾਟਰ ਦੇ ਅੰਦਰ ਵੜਾਤਾ।
ਇਹ ਚੱਲਦਾ ਹੀ ਨਹੀਂ ਭਾਈ, ਬੈਟਰੀ ਖਰਾਬ ਹੋ ਜਾਂਦਾ।
ਪਾਣੀ ਸਹੀ ਹੁੰਦਾ ਮਾਤਾ? ਪਾਣੀ ਵਧੀਆ ਲੰਘਦਾ ਵਾ?
ਮਾਮਾ ਉਹ ਤਾਂ ਖੁੰਡਾ ਬੈਟ ਗਰਮ ਹੋਇਆ ਦੇਖ ਮੋਰੇ,
ਨਹੀਂ, ਇਹਦੇ ਨਾਲ ਮਾਰਿਆ ਅੱਗੇ।
ਨਹੀਂ, ਘਾਹ ਵਾਲੀ ਦਵਾਈ ਕਿੱਥੇ ਲਿਆ ਮਾਰੀਏ ਅੱਜ? ਇਹ ਹੋ ਗਿਆ 10 ਮਿੰਟ ਦਾ ਕੰਮ, ਇਹਨੇ ਕਰ ਦੇਣਾ ਇਕੱਲੇ ਨੇ, ਇਹਨੇ ਕਰ ਦੇਣਾ ਇਕੱਲੇ ਨੇ ਇਹਦਾ ਕੰਮ ਬ੍ਰੇਕ ਦਾ। ਮੈਂ ਕਰਦਾ ਇਹ ਰੱਬ ਦੇ ਸੰਗੂ ਨੂੰ ਭੁਲਾ ਦੀ ਅੱਜ, ਦੇਖੀ ਜਾਊ। ਸੰਗੂ ਪੀਲਾ ਬੀਮਾ ਕਰਾਇਆ।
ਕੀ ਆ ਹੁੰਦਾ ਨਾ। ਹਾਂ ਯਾਰ, ਜਾਂਦਾ ਨਾ ਧਰਤੀ ਪਾੜਦਾ।
ਧਰਤੀ ਪਾੜਦਾ।
ਆਹੋ, ਗੁੱਗਾ ਹਨਾ ਧਰਤੀ ਨੇ ਵੇਲ ਦੇਤਾ ਸੀ।
ਸੰਗੂ ਧਰਤੀ ਕਰੜੀ ਆ ਗਈ ਲੱਗਦਾ ਥੱਲੇ। ਸੰਗੂ ਤੁਰਨ ਫਟ ਗਿਆ ਈ ਉਹ।
ਰਾਤ ਸੋਨਾ ਆ ਗਿਆ, ਰਾਤ ਨੂੰ ਸੋਨਾ ਆ ਗਿਆ। ਉਹ ਟਾਂਕਾ ਪਤਾ ਤਾਂ ਖੋਜਣਾ
ਕਰ ਲਿਆ ਜੁਗਾੜ, ਉਹ ਕੰਮ ਕਰਕੇ ਨਹੀਂ ਕੋਈ ਰਾਜੀ।
ਹਨਾ। ਮੈਂ ਦੇਖਾ ਇੰਨੇ ਯਾਰ ਬੰਦੇ ਨੂੰ ਕਹਿਣਾ, ਬੰਦਾ ਆਪ ਹੀ ਬੇਸ਼ਰਮ ਜਿਹਾ ਹੋ ਕੇ ਜਾਂਦਾ ਯਾਰ, ਨੂੰ ਬਹੁਤ ਹੀ
ਇਹਦੀ ਇੱਧਰਲੀ ਬ੍ਰੇਕ ਹੋਈ ਸੀ ਗਰਮ ਹਨਾ, ਤੇ ਉਹਦਾ ਕਰਕੇ ਜੁਗਾੜ ਹੋਰ ਕਰਕੇ ਲਿਆਏ ਇਹ ਲੈਦਰ ਨੂੰ। ਬਾਕੀ ਹੁਣ ਲੱਗੇ ਫਿੱਟ ਕਰਨ, ਤੇ ਉਹ ਗੁੱਲੀਆਂ ਆਈਆਂ ਦਾ ਮੂੰਹ ਬਣਾਉਣਾ ਸੀ, ਉਹ ਸੈੱਟ ਨਹੀਂ ਹੈਗਾ, ਉਹ ਬਣਾਇਆ ਆ। ਬਾਕੀ ਫਿੱਟ ਕਰਕੇ ਫੇਰ ਦਿਖਾਉਣੇ ਤੁਹਾਨੂੰ ਲਾ ਕੇ ਬ੍ਰੇਕ। ਫਿੱਟ ਕਰ ਲਿਆ, ਬ੍ਰੇਕ ਲੱਗੇ ਆ ਚੈੱਕ ਕਰਨ, ਦੇਖਦੇ ਆ ਕੀ ਕਹਿੰਦੀ ਆ। ਕੁੱਤਾ ਜੀ ਹੁਣ ਤਾਂ ਮਹਿਸੂਸ ਵੀ ਨਹੀਂ ਬ੍ਰੇਕ ਨੱਪੀ ਆ, ਪੂਰੀ ਨੱਪੀ ਆ। ਹੁਣ ਤਾਂ ਲੱਗਦਾ ਨਹੀਂ ਬ੍ਰੇਕ ਨੱਪੀ ਆ।
ਛੱਡਿਆ।
ਸਹੀ ਆ, ਇੱਕੋ ਜਿਹੀਆਂ ਹੀ ਆ।
ਪਸ਼ੂ ਹਰਾ ਖਾਣਾ ਅੱਧੀ ਘੋੜਿਆਂ ਵਾਲੀ। ਮੂੰਹ ਦੇਖ ਕਿੱਦਾਂ ਚਰਦੀ ਤੇ ਬੱਕਰੀ ਹੁੰਦੀ ਆ। ਗਾਲੀ ਵੀ ਕਰ ਲਾ, ਅੰਦਰੋਂ ਢਿੱਡ ਚ ਸਮਾਨ ਵੀ ਬਾਹਰ ਕੱਢ ਕੇ ਮੂੰਹ ਚ ਲਿਆ। ਗਾਲੀ ਵੀ ਉਹ ਕਰ ਦਿੰਦੇ। ਖਾ ਲਾ, ਖਾ ਲਾ। ਕੋਕ ਦਾ ਗਲਾਸ ਪਲੀਜ਼।
ਲਓ ਮਿੱਤਰੋ, ਛਤਰੀ ਵੀ ਕਰ ਦੇਣ ਲੱਗੇ ਆ, ਡਿਜ਼ਾਈਨ ਸੀ ਉਹਨੂੰ ਵੱਢ ਲਿਆ ਤੇ ਇਹ ਛਤਰੀ ਦੇ ਜੋੜ ਪੈਣਾ ਹੀ ਪੈਣਾ, ਚਾਹੇ ਬੈਕ ਸਾਈਡ ਤੇ ਪਾ ਲਓ ਚਾਹੇ ਮੂਹਰੇ ਪਾ ਲਓ। ਮੂਹਰੇ ਨਹੀਂ ਪਾਈਦਾ, ਫਿਰ ਬੈਕ ਸਾਈਡ ਤੇ ਕਰ ਦਈਦਾ, ਕਿਉਂਕਿ ਉੱਤੇ ਕੋਈ ਵੀ ਭਾਰ ਨਹੀਂ ਹੁੰਦਾ, ਡਿਜ਼ਾਈਨ ਨਹੀਂ ਲੱਗਣਾ ਹੁੰਦਾ। ਠੀਕ ਆ, ਇਹ ਪੂਰਾ ਆਪਣੀ ਹੋ ਚੱਲੀ ਆ। ਡਿਜ਼ਾਈਨ ਇਹਦੇ ਵੱਢੇ ਪਏ, ਲੈਦਰ ਲੱਗੀ ਪਈ, ਨਿਉਣ ਲੱਗੀ ਪਈ, ਬਸ ਇਹ ਕੰਪਲੀਟ ਕਰਕੇ ਡਨ ਕਰਨੀ ਇੱਕ ਵਾਰੀ। ਪੇਟੀਆਂ ਬਣਾਉਣ ਡਏ ਆ। ਬਾਕੀ ਮੇਰਾ ਵੀਰ ਮਿਲਦੇ ਆ ਨਵੇਂ ਬਲੌਗ ਦੇ ਵਿੱਚ। ਬਲੌਗ ਵਧੀਆ ਲੱਗਾ ਲਾਈਕ ਕਰਿਓ, ਸ਼ੇਅਰ ਕਰਿਓ ਦੱਬ ਕੇ ਤੇ ਕਮੈਂਟ ਕਰ ਦਿਓ ਮੇਰਾ ਭਰਾ। ਮਿਲਦੇ ਆ ਜੀ ਨਵੇਂ ਬਲੌਗ ਨਾਲ। ਵਧੀਆ ਲੱਗਾ ਸ਼ੇਅਰ ਜ਼ਰੂਰ ਕਰਿਓ।